ਪੰਜਾਬ ਦੇ ਪਿੰਡਾਂ 'ਚ ਇੱਕ ਮਾਹੌਲ ਬਣ ਰਿਹਾ ਲਗਾਤਾਰ, ਹਾਲਾਂਕਿ ਵੋਟਾਂ ਵੀ ਹੈ ਨਹੀਂ, ਬਾਕੀ ਚੀਜ਼ਾਂ ਨਹੀਂ। ਇਹੋ ਜਿਹਾ ਮਾਹੌਲ ਪਹਿਲਾਂ ਬਣਨ ਲੱਗਿਆ ਸੀ ਜਦੋਂ ਲੋਕ ਸਭਾ ਚੋਣਾਂ ਦੀਆਂ ਵੋਟਾਂ ਸੀ, ਜਦੋਂ ਐਸਕੇਐਮ ਨੇ ਇਹ ਫੈਸਲਾ ਕੀਤਾ ਸੀ ਕਿ ਬੀਜੇਪੀ ਦੇ ਕੈਂਡੀਡੇਟ ਦਾ ਕੈਂਡੀਡੇਟਾਂ ਦਾ ਘਿਰਾਓ ਕੀਤਾ ਜਾਏਗਾ, ਕਿਉਂਕਿ ਉਹ ਕਿਸਾਨਾਂ ਦੀਆਂ ਮੰਗਾਂ ਜਾਂ ਮਸਲਿਆਂ ਤੇ ਕੋਈ ਗੱਲ ਨਹੀਂ ਸੁਣਨ ਲਈ ਤਿਆਰ। ਤੇ ਹੁਣ ਆਮ ਆਦਮੀ ਪਾਰਟੀ ਵੱਲੋਂ ਜਾਂ ਉਹਦੀ ਸਰਕਾਰ ਵੱਲੋਂ ਸੰਭੂ ਤੇ ਖਨੌਰੀ ਬਾਰਡਰ ਤੋਂ ਮੋਰਚੇ ਉਠਾ ਦੇਣ, ਗੱਲਬਾਤ ਲਈ ਆਏ ਕਿਸਾਨ ਆਗੂਆਂ ਦੇ ਗ੍ਰਿਫਤਾਰੀ ਕਰ ਗ੍ਰਿਫਤਾਰ ਕਰਨ, ਉਹਦੇ ਤੋਂ ਬਾਅਦ ਇੱਕ ਮਾਹੌਲ ਹੈ ਕਿ ਜੀ ਤੁਸੀਂ ਸਾਡੇ ਨਾਲ ਧੋਖਾ ਕੀਤਾ, ਤੁਸੀਂ ਸਾਡੇ ਟਰੈਕਟਰ ਟਰਾਲੀਆਂ ਚੋਰੀ ਕੀਤੇ ਨੇ, ਤੁਸੀਂ ਉਹ ਸਾਰੇ ਮਾਹੌਲ ਦੇ ਵਿੱਚੋਂ ਇੱਕ ਗੱਲ ਕਿ ਇਹ ਜਿਹੜੇ ਦੋਨੋਂ ਮੋਰਚੇ ਨੇ, ਦੋਨੋਂ ਮੋਰਚਿਆਂ ਦੇ ਆਗੂ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੇ ਮੰਤਰੀਆਂ, ਸਪੀਕਰ, ਐਮਐਲਏਜ ਸਾਰਿਆਂ ਦਾ ਘਿਰਾਓ ਕਰ ਰਹੇ ਨੇ। ਖਾਸ ਤੌਰ ਦੇ ਉੱਤੇ ਜਦੋਂ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਸਕੂਲਾਂ ਦੇ ਵਿੱਚ ਜਾਂਦੇ ਨੇ ਨੀਂਹ ਪੱਥਰ ਰੱਖਣ ਲਈ, ਤਾਂ ਅੱਛਾ ਖਾਸਾ ਰੌਲਾ ਰੱਪਾ ਪੈ ਰਿਹਾ। ਸਪੀਕਰ ਕੁਲਤਾਰ ਸੰਧਵਾ ਕੱਲ੍ਹ ਆਪਣੇ ਏਰੀਏ 'ਚ ਗਏ ਸੀਗੇ, ਉੱਥੇ ਵੀ ਉਹ ਇਹ ਕਹਿੰਦੇ ਸੁਣੇ ਗਏ ਕਿ ਜੀ ਇਹਨਾਂ ਨੇ ਤਾਂ ਵੀਡੀਓ ਬਣਾਉਣੀ ਹੈ, ਇਸ ਲਈ ਰਹਿਣ ਦੋ, ਬਾਹਰ ਹੀ ਆਪਾਂ ਗੱਲ ਨਹੀਂ ਕਰਨੀ। ਹੋਰ ਬਹੁਤ ਸਾਰੇ ਐਮਐਲਏ ਤੁਸੀਂ ਖੁਦ ਦੇਖਦੇ ਹੋ, ਵੀਡੀਓ ਚੱਲਦੀਆਂ ਨੇ ਉਸ ਲੈਵਲ ਤੇ, ਜਿਨ੍ਹਾਂ ਦੇ ਪਿੱਛੇ ਪਿੱਛੇ ਕਿਸਾਨ ਹੁੰਦੇ ਨੇ, ਅੱਗੇ ਅੱਗੇ ਐਮਐਲਏ। ਕਈ ਵਾਰ ਐਮਐਲਏ ਗੋਡੀ ਹੱਥ ਨਾਲ ਲਾਉਂਦੇ ਵੀ ਨਜ਼ਰ ਆਉਂਦੇ ਨੇ, ਕਈ ਕਹਿੰਦੇ ਨੇ ਅਸੀਂ ਤੁਹਾਡੇ ਚੋਂ ਹੀ ਹਾਂ, ਪਰ ਉਹਨਾਂ ਵਿਚਾਰਿਆਂ ਕੋਲ ਕੋਈ ਜਵਾਬ ਨਹੀਂ ਇਹਨਾਂ ਗੱਲਾਂ ਦਾ ਕਿ ਕੋਈ ਇਹ ਕਹਿਣ ਲਈ ਤਿਆਰ ਨਹੀਂ ਕਿ ਮੈਂ ਆਪਣੀ ਸਰਕਾਰ ਨਾਲ ਗੱਲ ਕਰੂੰਗਾ ਕਿਵੇਂ ਗ੍ਰਿਫਤਾਰੀ ਹੋਈ ਜਾਂ ਬਾਕੀ ਦੀਆਂ ਚੀਜ਼ਾਂ। ਇਹ ਸਾਰਿਆਂ ਤੋਂ ਵੀ ਜ਼ਿਆਦਾ ਇੱਕ ਜਿਹੜੀ ਗੱਲ ਆਪਾਂ ਕਰਨ ਲੱਗੇ ਹਾਂ, ਉਹਦੇ 'ਚ ਸਭ ਤੋਂ ਬੜਾ ਸਵਾਲ ਇਹ ਹੈ ਕਿ ਜਿਹੜਾ ਇਹ ਮਾਹੌਲ ਜਿਸ ਤਰੀਕੇ ਦਾ ਪੈਦਾ ਹੋ ਰਿਹਾ, ਇਹ ਪੰਜਾਬ ਨੂੰ ਕਿਹੜੇ ਵਾਲੇ ਪਾਸੇ ਲੈ ਕੇ ਜਾਊਗਾ, ਪੰਜਾਬ 'ਚ ਕਿਹੋ ਜਿਹੇ ਮਾਹੌਲ ਦੀ ਜਿਹੜੀ ਜ਼ਰੂਰਤ ਹੈ ਤੇ ਕਿਹੋ ਜਿਹਾ ਬਣ ਰਿਹਾ ਤੇ ਉਹਦੇ ਪਿੱਛੇ ਰੀਜਨ ਕੀ ਨੇ, ਕਿਉਂ ਬਣ ਰਿਹਾ। ਪਹਿਲੀ ਗੱਲ ਸਰਕਾਰ ਦੀ ਢੀਠਤਾ ਤੇ ਆਮ ਆਦਮੀ ਪਾਰਟੀ ਦੀ ਆਪਣੀ ਜਗ੍ਹਾ ਕਿ ਇਹ ਸਾਰਾ ਮਾਮਲਾ ਵਰਤ ਗਿਆ ਸੀ, ਉਦੋਂ ਬਾਅਦ ਉਹਨਾਂ ਨੇ ਕੋਈ ਟਰਾਈ ਨਹੀਂ ਕੀਤੀ ਕਿ ਇਸ ਮਾਮਲੇ ਨੂੰ ਕਿਵੇਂ ਨਜਿੱਠਣਾ, ਕਿਵੇਂ ਮਤਲਬ ਦੇਖਣਾ, ਤੇ ਸਾਰਾ ਕੁਝ ਪੁਲਿਸ ਦੇ ਹਵਾਲੇ ਛੱਡਿਆ। ਕਦੇ ਉਹਨਾਂ ਹੀ ਕਿਸਾਨ ਆਗੂਆਂ ਨਾਲ ਕੋਈ ਗੱਲਬਾਤ ਦਾ ਦੌਰ ਜਾਂ ਕੋਈ ਹੋਰ ਜਾਂ ਪੈਸਵ ਕਰਨ ਦਾ ਤਰੀਕਾ ਕਿ ਕਿਸੇ ਤਰੀਕੇ ਦੇ ਨਾਲ ਸੁਣਵਾਈ ਹੋ ਰਹੀ ਹੈ, ਆਪਾਂ ਕਰ ਰਹੇ ਹਾਂ, ਨਹੀਂ ਕਰ ਰਹੇ ਹਾਂ, ਜੋ ਵੀ ਕਰ ਰਹੇ ਹਾਂ, ਨਾ ਪਾਰਟੀ ਲੈਵਲ ਤੇ ਤੇ ਨਾ ਸਰਕਾਰ ਲੈਵਲ ਤੇ। ਉਹਨਾਂ ਨੂੰ ਇਹ ਆਪ ਹੀ ਥੱਕ ਥੁੱਕ ਕੇ ਜੋ ਵੀ ਚੀਜ਼ਾਂ ਹਟ ਜਾਂਦੀਆਂ ਨੇ। ਤੇ ਦੂਜੇ ਪਾਸੇ ਕਿਸਾਨ ਆਗੂਆਂ ਨੇ ਵੀ ਇੱਕੋ ਗੱਲ ਬਣਾ ਲਈ ਕਿ ਉਹਨਾਂ ਤੋਂ ਇਹ ਪੁੱਛਣਾ ਘੇਰ ਘੇਰ ਕੇ ਕਿ ਤੁਸੀਂ ਸਾਡਾ ਇਹ ਕਿਉਂ ਕੀਤਾ, ਮੋਰਚਾ ਕਿਉਂ ਉਠਾਇਆ, ਆਗੂ ਕਿਉਂ ਫੜੇ, ਸਾਡਾ ਸਮਾਨ ਕਿਉਂ ਵਾਪਸ ਨਹੀਂ ਦੇ ਰਹੇ। ਇਹਦੇ ਨਾਲ ਬਣਦਾ ਕੀ ਹੈ? ਇਹਦੇ ਨਾਲ ਬਣਦਾ ਇਹ ਹੈ ਕਿ ਤੁਹਾਡੀਆਂ ਜਿਹੜੀਆਂ ਬੁਨਿਆਦੀ ਮੰਗਾਂ ਨੇ ਉਹ ਸਾਈਡਲਾਈਨ ਰਹਿ ਜਾਂਦੀਆਂ ਨੇ, ਤੇ ਜਿਹੜਾ ਇਹ ਗੱਲ ਹੀ ਇਹਦੇ ਤੇ ਇਕੱਲੀ ਤੇ ਫੋਕਸ ਹੋ ਜਾਂਦਾ ਕਿ ਬਾਕੀ ਦਿਆਂ ਲਈ ਜਾਗਰੂਕਤਾ ਉਸ ਲੈਵਲ ਤੇ ਨਹੀਂ ਰਹਿੰਦੀ।
ਤੇ ਉਦੋਂ ਅਗਲਾ ਸਵਾਲ ਇਹ ਵੀ ਹੈ ਕਿ ਜੇ ਸੁਸਾਇਟੀ ਦੇ ਵਿੱਚ ਇੱਕ ਅਨਾਰਕੀ ਇਸ ਲੈਵਲ ਦੀ ਪੈਦਾ ਹੋਏਗੀ, ਉਹਦੇ ਨਾਲ ਮਾਹੌਲ ਜਿਹੜਾ ਨੈਰੇਟਿਵ ਹੈ ਉਹ ਬਹੁਤ ਵਾਰੀ ਇਹੋ ਜਿਹਾ ਹੁੰਦਾ ਹੈ, ਜਿਹੜਾ ਲੋਕ ਸਭਾ ਚੋਣਾਂ ਦੇ ਵਿੱਚ ਜਿਵੇਂ ਬੀਜੇਪੀ ਨੇ ਕਿਹਾ ਕਿ ਸਾਡੇ ਖਿਲਾਫ ਇਹ ਕਰ ਰਹੇ ਨੇ, ਤਾਂ ਉਹਨਾਂ ਨੇ ਆਪਣੇ ਆਪ ਨੂੰ ਇਹ ਵਿਕਟਮ ਦੇ ਤੌਰ ਤੇ ਪੇਸ਼ ਕੀਤਾ, ਪੀੜਤ ਦੇ ਤੌਰ ਤੇ ਪੇਸ਼ ਕੀਤਾ, ਤੇ ਪੀੜਤ ਦੇ ਤੌਰ ਤੇ ਪੇਸ਼ ਕਰਕੇ ਹੋਰਾਂ ਵਰਗਾਂ ਦੇ ਵਿੱਚ ਇਹ ਗੱਲ ਚਲੀ ਗਈ ਕਿ ਇਹ ਕੀ ਮਾਮਲਾ ਹੋਇਆ ਜੀ, ਫਿਰ ਇਹ ਤਾਂ ਕੋਈ ਗੱਲ ਨਾ ਹੋਈ, ਬੰਦਾ ਆਪਣੀ ਗੱਲ ਕਰਨ ਜਾ ਰਿਹਾ ਵੋਟਾਂ ਦੇ ਵਿੱਚ, ਉਹਨੂੰ ਗੱਲ ਕਰਨ ਦਾ ਤਾਂ ਮੌਕਾ ਮਿਲਣਾ ਚਾਹੀਦਾ। ਆਮ ਲੋਕਾਂ ਦੇ ਵਿੱਚ ਇੱਕ ਇਹ ਗੱਲ ਹੋਣ ਲੱਗ ਗਈ। ਸਗੋਂ ਇਹਦਾ ਉਹਨਾਂ ਨੂੰ ਫਾਇਦਾ ਵੀ ਹੋਇਆ ਕਿ ਨਾਨ ਜਾਟ ਤੇ ਗੈਰ ਕਿਸਾਨੀ ਦੇ ਵਿੱਚੋਂ ਬੀਜੇਪੀ ਨੂੰ ਵੋਟ ਕੰਸੋਲੀਡੇਟ ਵੀ ਹੋਈ ਤੇ ਵੋਟ ਪਈ ਵੀ। ਤੇ ਸ਼ਾਇਦ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਵੀ ਉਸੇ ਢਰੇ ਤੇ ਤੇ ਉਸੇ ਡਾਇਰੈਕਸ਼ਨ 'ਚ ਚੱਲ ਰਹੀ ਹੈ ਵੀ ਜਿੰਨੀਆਂ ਕਿਸਾਨਾਂ ਦੀਆਂ ਵੋਟਾਂ ਨੇ ਉਹ ਤਾਂ ਵੰਡ ਵੁੰਡ ਕੇ ਪੈਣਗੇ ਤੇ ਬਾਕੀ ਦੀਆਂ ਵੋਟਾਂ ਚਾਹੀਦੀਆਂ ਨੇ। ਉਹ ਸਾਰੇ ਮਾਹੌਲ ਦੇ ਵਿੱਚੋਂ ਲੁਧਿਆਣਾ ਬਾਈ ਇਲੈਕਸ਼ਨ ਵੀ ਆਉਂਦੀ ਹੈ, ਉਹ ਸਾਰੇ ਮਾਹੌਲ ਦੇ ਵਿੱਚੋਂ ਹੀ ਕਿਸਾਨੀ ਦੇ ਪ੍ਰਤੀ ਜਿਹੜਾ ਇੱਕ ਐਟੀਚਿਊਡ ਆ ਉਦਾਸੀਨ, ਉਸ ਪੱਧਰ ਦੀ ਗੱਲ ਆਉਂਦੀ ਹੈ। ਪਰ ਇਹ ਸਵਾਲ ਕਿਸਾਨ ਦੋਨੇ ਮੋਰਚਿਆਂ ਨੂੰ ਵੀ ਸੋਚਣ ਦੀ ਲੋੜ ਹੈ ਕਿ ਉਹ ਕਿਹੋ ਜਿਹਾ ਅੰਦੋਲਨ, ਜਿਹੜੀ ਗੱਲ ਤੇ ਸਗੋਂ ਇਹਨਾਂ ਨੂੰ ਜ਼ਿਆਦਾ ਜ਼ੋਰ ਦੇਣ ਦੀ ਲੋੜ ਸੀ ਕਿ ਅੰਦੋਲਨ ਇਕੱਠਾ ਕਿਵੇਂ ਹੋਵੇ, ਕਿਸਾਨ ਜਥੇਬੰਦੀਆਂ ਇਕਜੁੱਟ ਕਿਵੇਂ ਹੋਣ, ਕਿਹੜੇ ਮਿਨੀਮਮ ਏਜੰਡੇ ਦੇ ਉੱਤੇ ਚੱਲਣ ਦੀ ਲੋੜ ਹੈ, ਜਿਸ ਜਿਸ ਲੈਵਲ ਦੇ ਉੱਤੇ ਅੱਗੇ ਵਧਿਆ ਜਾਏ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ। ਔਰ ਜਿੰਨੇ ਵੱਡੇ ਮੁੱਦੇ ਨੇ ਜਿਹਦੀ ਆੜ 'ਚ ਸਰਕਾਰਾਂ ਨੇ ਬਹੁਤ ਕੁਝ ਕਰ ਲਿਆ, ਜਿਹਦੀ ਆੜ 'ਚ ਇਹਨਾਂ ਨੇ ਮਤਾ ਪਾਸ ਕਰਤਾ ਕਿ ਤੁਹਾਡਾ ਪਾਣੀ ਡੀਕ੍ਰਿਮੀਨਲਾਈਜ਼ ਕਰਤਾ, ਜਿਹੜਾ ਪਾਣੀ ਪੋਲੂਸ਼ਨ ਕਰਨ ਵਾਲਿਆਂ ਨੂੰ ਜਿਹੜੇ ਮਰਜ਼ੀ ਜਿੰਨਾ ਮਰਜ਼ੀ ਤੁਹਾਡਾ ਪਾਣੀ ਖਰਾਬ ਕਰਦੇ ਰਹਿਣਗੇ, ਤੁਹਾਡੀ ਆਬੋ ਹਵਾ ਖਰਾਬ ਕਰਨ ਦਾ ਲਾਇਸੈਂਸ ਦਿੱਤਾ, ਉਹਦੇ ਤੇ ਵੀ ਜੁਰਮਾਨਾ ਹੋਏਗਾ ਤੇ ਹੁਣ ਸਜ਼ਾ ਨਹੀਂ ਹੋਏਗੀ। ਜਿਹੜੇ ਵੱਡੇ ਮੁੱਦੇ ਜ਼ਿੰਦਗੀ ਨੂੰ ਪ੍ਰਭਾਵਿਤ ਕਰ ਰਹੇ ਨੇ ਡਾਇਰੈਕਟਲੀ, ਉਹ ਮੁੱਦੇ ਫਿਰ ਉਹ ਸਾਈਡਲਾਈਨ ਹੋ ਜਾਂਦੇ ਨੇ, ਇਹਨਾਂ ਦਾ ਟਾਈਮ ਖਾਂਦੇ ਨੇ ਇਹ ਸਾਰੀਆਂ ਚੀਜ਼ਾਂ ਦਾ। ਔਰ ਇਹ ਵੀ ਕਿਹਾ ਜਾ ਰਿਹਾ ਕਿ ਕਿਸਾਨ ਵਿਹਲੇ ਨੇ ਜੀ, ਰੋਜ਼ ਉਹ ਤਾਂ ਝੰਡੇ ਡੰਡੇ ਲੈ ਕੇ ਆ ਜਾਂਦੇ ਨੇ ਜਦੋਂ ਮਰਜ਼ੀ ਹੈ ਤੇ ਜੀ ਉਹਦੇ ਖਿਲਾਫ ਗੱਲਾਂ ਹੋ ਜਾਂਦੀਆਂ ਨੇ। ਔਰ ਕਦੇ ਵੀ ਓਡੇ ਵੱਡੇ ਮਾਮਲੇ ਨਹੀਂ ਸੁਣੇ, ਜਿਵੇਂ ਕਈ ਏਰੀਆ ਦੇ ਵਿੱਚ ਕਣਕ ਪੂਰੀ ਤਰ੍ਹਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਤਬਾਹ ਹੋ ਗਈ, ਕੋਈ ਵੱਡਾ ਪ੍ਰੋਟੈਸਟ ਨਹੀਂ ਦੇਖਿਆ ਕਿ ਉੱਥੇ ਤੁਸੀਂ ਕਿਉਂ ਮੁਆਵਜ਼ਾ ਕਿਉਂ ਨਹੀਂ ਦਿੰਦੇ, ਸਰਕਾਰ ਵੀ ਉਸ ਪਾਸੇ ਵੱਲ ਧਿਆਨ ਦਿੰਦੀ ਨਜ਼ਰ ਨਹੀਂ ਆਉਂਦੀ। ਸਭ ਤੋਂ ਬੜੀ ਅਨਾਰਕੀ ਦਾ ਜਿਹੜਾ ਮਾਹੌਲ ਹੁੰਦਾ, ਇਹ ਮਾਹੌਲ ਤੋਂ ਗੁਰੇਜ਼ ਕਰਨ ਦਾ ਸਵਾਲ ਹੁੰਦਾ ਇੱਕ ਡਿਸਪਲਿਨਡ ਰੂਪ ਦੇ ਵਿੱਚ ਪੀਸਫੁਲ ਤਰੀਕੇ ਦੇ ਨਾਲ ਲੋਕਾਂ ਨੂੰ ਨਾਲ ਲੈ ਕੇ ਜਾਗਰੂਕ ਕਰਕੇ ਇੱਕ ਵੱਡੀ ਮੁਹਿੰਮ ਕਿਵੇਂ ਬਣਾਈ ਜਾਏ, ਵੱਡੀ ਮੂਵਮੈਂਟ ਕਿਵੇਂ ਪੈਦਾ ਕੀਤੀ ਜਾਏ, ਇਹਦੀ ਬਜਾਏ ਕਿ ਵੀਹ ਪੰਜਾਹ ਸੌ ਇਕੱਠੇ ਹੋ ਕੇ ਤੇ ਉਹਨਾਂ ਦੇ ਆਲੇ ਦੁਆਲੇ ਹੋ ਕੇ ਉਹ ਆਪਣੀ ਜਗ੍ਹਾ ਗੁੱਸਾ ਗੁੱਸਾ ਦਿਖਾਇਆ ਜਾ ਚੁੱਕਿਆ, ਸ਼ਾਇਦ ਉਹ ਪ੍ਰੋਟੈਸਟ ਹੋ ਗਿਆ।
ਹੁਣ ਵੱਡੇ ਪ੍ਰੋਟੈਸਟ ਦੀ ਤਿਆਰੀ ਦੇ ਵਾਸਤੇ, ਫੈਸਲਾ ਕੁਨ ਅੰਦੋਲਨ ਦੇ ਵਾਸਤੇ ਉਹ ਕਿਹੜੀ ਤਿਆਰੀ ਹੈ? ਜੇਕਰ ਉਧਰ ਨਹੀਂ ਦੇਖਿਆ ਜਾਂਦਾ ਤਾਂ ਲਾਜ਼ਮੀ ਹੈ ਕਿ ਬਹੁਤ ਸਾਰੀਆਂ ਗੱਲਾਂ ਰਹਿ ਜਾਣਗੀਆਂ। ਜਿਹੜਾ ਕੇਡਰ ਹੈ, ਉਹਦੀ ਸਮਝਦਾਰੀ ਵਧਾਉਣ ਦੇ ਵਾਸਤੇ ਨਵੇਂ ਮਾਮਲੇ ਜਿਹੜੇ ਚੱਲ ਰਹੇ ਨੇ, ਉੱਥੇ ਇਕੱਲੇ ਬਿਆਨ ਦੇ ਤੌਰ ਦੇ ਉੱਤੇ ਕੰਮ ਨਹੀਂ ਚੱਲਣਾ ਕਿ ਟਰੰਪ ਤੇ ਭਾਰਤ ਸਰਕਾਰ ਦੀ ਗੱਲਬਾਤ ਹੋ ਰਹੀ ਹੈ। ਉਸ ਗੱਲਬਾਤ ਦੇ ਵਿੱਚ ਜਿਸ ਢੰਗ ਦੀ ਡੇਅਰੀ ਦੇ ਮਾਮਲੇ 'ਚ ਤੇ ਖੇਤੀ ਦੇ ਮਾਮਲੇ ਦੇ ਵਿੱਚ ਸਮਝੌਤੇ ਹੋਣ ਦੇ ਆਸਾਰ ਨੇ, ਜਿਹਦੇ ਨਾਲ ਡੇਅਰੀ ਤੇ ਖੇਤੀ ਦੇ ਉਜੜ ਜਾਣ ਦਾ ਡਰ ਕਿਸੇ ਵੀ ਸਮੇਂ ਨਾਲੋਂ ਜ਼ਿਆਦਾ ਬਣ ਗਿਆ ਪਹਿਲੇ ਕਿਸੇ ਵੀ ਸਮੇਂ ਦੇ ਨਾਲੋਂ, ਇਹ ਬਹੁਤ ਬੜੇ ਮਾਮਲੇ ਨੇ। ਇੱਥੇ ਸਿਰ ਜੋੜਨ ਦਾ ਸਵਾਲ ਹੈ ਔਰ ਸਿਰ ਜੋੜ ਕੇ ਜੇਕਰ ਆਪਸਦਾਰੀ ਦੇ ਵਿੱਚ ਸਹਿਮਤੀ ਨਹੀਂ ਬਣੀ, ਐਂ ਕੱਢਤਾ ਟੈਨਿਓਰ ਜਿਹੜਾ ਚੱਲ ਰਿਹਾ ਉਹ ਉਸੇ ਤਰੀਕੇ ਨਾਲ। ਆਮ ਆਦਮੀ ਪਾਰਟੀ ਨੂੰ ਸ਼ਾਇਦ ਸਮਝ ਨਹੀਂ ਆ ਰਹੀ ਜਾਂ ਸਮਝਦੇ ਹੋਏ ਵੀ ਉਹ ਇੱਕ ਸਟ੍ਰੈਟਜੀ ਦੇ ਤਹਿਤ ਕੰਮ ਕਰ ਰਹੇ ਨੇ ਕਿ ਕੋਈ ਫਰਕ ਨਹੀਂ ਪੈਂਦਾ, ਕਰਨ ਦੋ ਕਰਾਓ, ਜਾਵਾਂਗੇ ਅਸੀਂ ਉਸੇ ਤਰੀਕੇ ਦੇ ਨਾਲ ਜਾਵਾਂਗੇ, ਆਪਣੇ ਤਰੀਕੇ ਦੇ ਨਾਲ। ਔਰ ਐਮਐਲਏ, ਐਮਪੀ, ਮੰਤਰੀ ਜੋ ਵੀ ਬੰਦੇ ਨੇ, ਉਹ ਆਪਣਾ ਪਿੱਛਾ ਜਿਹਾ ਛੁਡਾ ਕੇ ਆ ਜਾਂਦੇ ਨੇ ਔਰ ਉਹ ਆਪਣੀ ਪਾਰਟੀ ਦੇ ਅੰਦਰ ਕੋਈ ਪ੍ਰੈਸ਼ਰ ਬਿਲਡ ਕਰਨ ਲਈ, ਆਪਣੀ ਪਾਰਟੀ ਦੀ ਕੋਈ ਮੀਟਿੰਗ ਬੁਲਾ ਕੇ ਇਹ ਕਹਿਣ ਲਈ ਕਿ ਜਦੋਂ ਅਸੀਂ ਫੀਲਡ 'ਚ ਜਾਂਦੇ ਹਾਂ ਸਾਡੀ ਇਨਸਲਟ ਹੁੰਦੀ ਹੈ, ਔਰ ਆਪਣੀ ਗਵਰਨਮੈਂਟ ਨੂੰ ਇਹ ਕਹਿਣਾ ਕਿ ਸਾਡੀ ਇਨਸਲਟ ਕਿਉਂ ਕਰਾ ਰਹੇ ਹੋ, ਇਹ ਏਡੇ ਜੋਗੇ ਵੀ ਨਜ਼ਰ ਨਹੀਂ ਆਉਂਦੇ ਐਮਐਲਏ, ਮੰਤਰੀ ਜਾਂ ਬਾਕੀ। ਉਹ ਐਂਟੀ ਕਿਸਾਨ ਹੀ ਇੱਕ ਨੈਰੇਟਿਵ ਸਿਰਜਦੇ ਨੇ। ਆਪਣੀ ਪਾਰਟੀ ਦੇ ਅੰਦਰ ਆਪਣੀਆਂ ਕਮਜ਼ੋਰੀਆਂ, ਆਪਣੀਆਂ ਘਾਟਾਂ ਜਿਸ ਢੰਗ ਦੇ ਨਾਲ ਤੁਸੀਂ ਫੜਿਆ, ਕਿਉਂ ਫੜਿਆ, ਨਵੀਂ ਸਮੱਸਿਆ ਖੜੀ ਕਿਉਂ ਕੀਤੀ, ਤੁਸੀਂ ਹੁਣ ਉਹਨਾਂ ਦੇ ਅੰਦੋਲਨ ਲਈ ਕਰ ਕੀ ਸਕਦੇ ਹੋ, ਇਹ ਸਾਰੇ ਮਾਮਲੇ ਵੀ ਆਪਣੀ ਜਗ੍ਹਾ ਨਹੀਂ ਡਿਸਕਸ ਹੋ ਰਹੇ ਪਾਰਟੀਆਂ ਦੇ ਅੰਦਰ ਤੇ ਸਰਕਾਰ ਦੇ ਅੰਦਰ, ਜਿਹੜੀ ਕਿ ਉਦਾਸੀਨ ਹੈ। ਉਦਾਸੀਨਤਾ ਕੀ ਕਰਦੀ ਹੈ ਹਮੇਸ਼ਾ? ਬਹੁਤ ਸਾਰੇ ਮਾਮਲੇ ਨੇ, ਜੇ ਉਹਨਾਂ ਪ੍ਰਤੀ ਸਮਾਂ ਰਹਿੰਦੇ ਨਾ ਚੇਤਿਆ ਜਾਏ ਤਾਂ ਉਹ ਵਿਸਫੋਟਕ ਹੋ ਜਾਂਦੀ ਹੈ। ਜਦੋਂ ਉਹ ਵਿਸਫੋਟਕ ਪੋਜੀਸ਼ਨ ਦੇ ਵਿੱਚ ਕੋਈ ਆਉਂਦਾ ਸਮਾਜ, ਤਾਂ ਫਿਰ ਬਹੁਤ ਕੁਝ ਹਿਲਦਾ ਹੈ, ਨਾਰਮਲ ਨਹੀਂ ਰਹਿੰਦਾ ਬਹੁਤ ਕੁਝ। ਔਰ ਉਹ ਨਾਰਮਲ ਨਾ ਗਵਰਨਮੈਂਟ ਚੱਲੇ, ਨਾ ਨਾਰਮਲ ਪਾਰਟੀਆਂ, ਨਾ ਨਾਰਮਲ ਮਾਹੌਲ ਬਚਦਾ ਜਿਹਦੇ ਚੋਂ ਕੋਈ ਗੱਲ ਕੀਤੀ ਜਾਏ। ਜੇ ਨਾਰਮਲ ਮਾਹੌਲ ਸਾਨੂੰ ਲੱਗਦਾ ਹੁੰਦਾ ਕਿ ਜੀ ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ, ਡਿਲੇ ਕਰਦੇ ਜਾਂਦੇ ਹੋ, ਕਰਦੇ ਜਾਂਦੇ ਹੋ, ਕਰਦੇ ਜਾਂਦੇ ਹੋ, ਜਦੋਂ ਸਮੱਸਿਆ ਆ ਕੇ ਤੁਹਾਡੇ ਸਿਰ ਤੇ ਪੈ ਜਾਂਦੀ ਹੈ, ਫਿਰ ਤੁਸੀਂ ਹੱਲ ਕਰਨ ਜੋਗੇ ਵੀ ਨਹੀਂ ਹੁੰਦੇ। ਇਸ ਲਈ ਇਹਨੂੰ ਬੜੇ ਗੰਭੀਰਤਾ ਨਾਲ ਲੈਣਾ ਚਾਹੀਦਾ। ਤੇ ਦੂਜੀ ਗੱਲ, ਗਵਰਨਮੈਂਟ ਆਫ ਇੰਡੀਆ ਨੇ ਇਹਨਾਂ ਨਾਲ ਚਾਰ ਮਈ ਦੀ ਡੇਟ ਰੱਖੀ ਹੋਈ ਹੈ। ਦਿਨ ਨੇੜੇ ਆਉਂਦੇ ਜਾ ਰਹੇ ਨੇ, ਚਾਰ ਮਈ ਨੂੰ ਜਾਣਗੇ ਨਹੀਂ ਜਾਣਗੇ। ਜੇ ਇੰਨੀ ਬੇਇੱਜ਼ਤੀ ਕਰਾ ਕੇ ਚਾਰ ਮਈ ਨੂੰ ਮੀਟਿੰਗ ਦੇ ਵਿੱਚ ਜਾਣਾ ਹੈ, ਇਹ ਕੋਈ ਗੱਲ ਕੇਵਲ ਆਮ ਆਦਮੀ ਪਾਰਟੀ ਦਾ ਕੁਐਸਚਨ ਇਕੱਲੀ ਦਾ ਨਹੀਂ ਜਾਂ ਇਸ ਸਰਕਾਰ ਦਾ। Government of India, Delhi the home ministry ਤੇ ਪੰਜਾਬ ਦੀ ਸਰਕਾਰ ਦੀ ਮਿਲੀ ਭੁਗਤ ਹੈ ਕਿਸਾਨੀ ਦੇ ਖਿਲਾਫ ਨੈਰੇਟਿਵ ਸਿਰਜਣ 'ਚ, ਕਿਸਾਨੀ ਦਾ ਆਰਥਿਕ ਤੌਰ ਤੇ ਲੱਕ ਤੋੜਨ ਦੇ ਵਿੱਚ ਤੇ ਕਿਸਾਨੀ ਦੀ ਗੱਲ ਨਾ ਸੁਣਨ ਦੇ ਵਿੱਚ। ਕਿਉਂਕਿ ਜਿਹੜੀ ਧਿਰ ਲੜ ਰਹੀ ਹੈ, ਜੇ ਉਹਦਾ ਉਹਦੇ ਨਾਲ ਉਹਦੇ ਰਿਸਪੈਕਟ ਦੇ ਨਾਲ ਗੱਲ ਹੋਵੇ ਤਾਂ ਉਹਦਾ ਵਜੂਦ ਵੱਧਦਾ, ਉਹਦੀ ਤਾਕਤ ਵੱਧਦੀ ਹੈ, ਉਹਦਾ ਪ੍ਰਭਾਵ ਵੱਧਦਾ। ਇਹ ਦੋਨੇ ਧਿਰਾਂ ਦੇ ਵਿੱਚ ਇੱਕ ਆਮ ਤੌਰ ਤੇ ਸਹਿਮਤੀ ਵਰਗੀ ਗੱਲ ਹੈ ਕਿ ਇਹ ਤਾਕਤ ਨੂੰ ਕਿਵੇਂ ਘਟਾਇਆ ਜਾਏ, ਫੁੱਟ ਕਿਵੇਂ ਪਾਈ ਜਾਏ, ਕੱਲੇ ਕੱਲੇ ਕਿਵੇਂ ਤੁਰਦੇ ਰਹਿਣ। ਇਹ ਜਿਹੜੀ ਫੁੱਟ ਦਾ ਫੁੱਟ ਦਰ ਫੁੱਟ ਦਾ ਲਿਹਾਜ਼ ਹੈ, ਇਹਦਾ ਮਤਲਬ ਜਿਹੜੇ ਵੀ ਸੱਜਣ ਉਧਰ ਨੂੰ ਜਾਣਗੇ ਉਹ ਕਿਸੇ ਨਾ ਕਿਸੇ ਸਰਕਾਰ ਦੀ ਝੋਲੀ ਹੀ ਪੈਣਗੇ, ਕਿਸੇ ਨਾ ਕਿਸੇ ਸਰਕਾਰ ਦਾ ਜਾਣੇ ਜਾਣ ਜਾਣੇ ਹੀ ਪੱਖ ਪੂਰਨਗੇ। ਉਹ ਵੱਡੀ ਪੁਰਾਣੇ ਜਿਹੜਾ ਕਿਸਾਨ ਮੋਰਚਾ ਸੀ, ਮੂਵਮੈਂਟ ਸੀ, ਉਹਦੇ ਸਬਕ ਵੀ ਨਹੀਂ ਸਿੱਖ ਰਹੇ ਉਹ ਤੋਂ, ਔਰ ਉਹ ਜਿਹਾ ਕੋਈ ਵੱਡਾ ਮੋਰਚਾ ਵੱਡਾ ਲੋਕਾਂ ਨੂੰ ਨਾਲ ਲੈ ਕੇ ਕਰਨ ਦਾ ਜ਼ਿਕਰ ਨਹੀਂ ਕਰਦੇ। ਤਾਂ ਹੁਣ ਕਿਉਂਕਿ ਉਹੀ ਕੇਂਦਰ ਸਰਕਾਰ ਹੈ, ਉਹਨਾਂ ਦੀ ਗੱਲਬਾਤ ਚੋਂ ਤੁਸੀਂ ਆਏ ਸੀ, ਨਹੀਂ ਤਾਂ ਉਹੀ ਕਹਿਣ ਦੀ ਉਹਨੇ ਕਦੇ ਬਿਆਨ ਦਿੱਤਾ ਕਿ ਕਿਉਂ ਫੜੇ ਤੁਸੀਂ ਕਿਸਾਨ, ਸਾਡੇ ਨਾਲ ਗੱਲ ਕਰਨ ਆਏ ਸੀ। ਤੇ ਹੁਣ ਚਾਰ ਮਈ ਨੂੰ ਤੁਸੀਂ ਜਾਣਾ ਨਹੀਂ ਜਾਣਾ ਇਹ ਤੁਹਾਡੇ ਤੇ ਹੈ ਜਿਹੜੇ ਦੋਨੇ ਫੋਰਮ ਨੇ। ਪਰ ਇਹ ਨਹੀਂ ਚੱਲੂਗਾ ਟੀਰ, ਕਿਹਾ ਜਾਊਗਾ ਕਿ ਇੱਕ ਪਾਸੇ ਕੁਝ ਹੋਰ ਤਰੀਕਾ, ਦੂਜੇ ਪਾਸੇ ਕੁਝ ਹੋਰ ਤਰੀਕਾ। ਕੇਵਲ ਗੱਲਬਾਤ ਲਈ ਗੱਲਬਾਤ ਕਰਨ ਚੋਂ ਵੀ ਕੁਝ ਨਹੀਂ ਨਿਕਲਦਾ ਹੁੰਦਾ। ਗੱਲਬਾਤ ਕਿਸੇ ਮਕਸਦ 'ਚ ਕੋਈ ਸਮੱਸਿਆ ਹੱਲ ਕਰਨ ਦੇ ਨਜ਼ਰੀਏ ਚੋਂ ਨਿਕਲੇ ਤਾਂ ਕੁਝ ਨਾ ਕੁਝ ਹੁੰਦਾ, ਨਹੀਂ ਤਾਂ ਨਹੀਂ। ਗੱਲਬਾਤ ਚੋਂ ਤਾਂ ਨਿਕਲਦਾ ਜੇ ਬੈਲੈਂਸ ਆਫ ਫੋਰਸਸ ਤੁਹਾਡੇ ਹੱਕ 'ਚ ਹੋਣ, ਤੁਹਾਡਾ ਦਬਦਬਾ ਇੰਨਾ ਹੋਵੇ। ਹੁਣ ਦਬਦਬਾ ਤਾਂ ਤੁਹਾਡਾ ਮੋਰਚਾ ਇੱਕ ਵਾਰ ਉਠਾਤਾ ਤੇ ਉਦੋਂ ਬਾਅਦ ਕਦੋਂ ਸਟੇਬਲਸ ਹੋਏਗਾ ਕਦੋਂ ਨਹੀਂ ਹੋਊਗਾ, ਇੱਥੇ ਪਹੁੰਚ ਗਈ ਗੱਲ। ਇਸ ਲਈ ਆਉਣ ਵਾਲੇ ਦਿਨਾਂ 'ਚ ਤੁਹਾਡੀ ਸਟ੍ਰੈਟਜੀ, ਤੁਹਾਡੀ ਰਣਨੀਤੀ ਬਹੁਤ ਕੁਝ ਦੱਸੂਗੀ, ਬਹੁਤ ਕੁਝ ਸੰਕੇਤ ਦੇਗੀ, ਬਹੁਤ ਗੱਲਾਂ ਨੂੰ ਪ੍ਰਭਾਵਿਤ ਕਰੇਗੀ। ਇਸ ਮਾਹੌਲ ਨੂੰ ਸੋਚਣਾ ਬੜਾ ਜ਼ਰੂਰੀ ਹੈ ਔਰ ਪੰਜਾਬ ਬਹੁਤ ਗੱਲਾਂ ਦਾ ਭੁਗਤ ਭੋਗੀ ਹੈ ਔਰ ਪੰਜਾਬ ਨੂੰ ਬਿਹਤਰ ਮਾਹੌਲ ਮਿਲਣਾ ਪੰਜਾਬ ਡਿਜ਼ਰਵ ਕਰਦਾ। ਹਾਂ, ਮੂਵਮੈਂਟ 'ਚ ਹਮੇਸ਼ਾ ਰਹੇਗਾ, ਪਰ ਉਹ ਮੂਵਮੈਂਟ ਇੱਕ ਯੂਨਾਈਟਿਡ ਮੂਵਮੈਂਟ ਹੋਣੀ ਚਾਹੀਦੀ ਹੈ। ਤੇ ਇੱਕ ਹੋਰ ਗੱਲ, ਪੰਜਾਬ ਸਰਕਾਰ ਕਹਿੰਦੇ ਨੌਕਰੀ ਦਿੰਦੇ ਆ ਅਸੀਂ। ਪੰਜਾਬ ਸਰਕਾਰ ਨੇ ਵਾਈਸ ਚਾਂਸਲਰਾਂ ਲਈ ਯੂਨੀਵਰਸਿਟੀ ਦੇ ਲਈ ਨਾਮ ਮੰਗੇ ਹੋਏ ਸੀ। ਹੁਣ ਜਿਹੜੇ ਨਾਂ ਆ ਗਏ ਉਹਨਾਂ ਤੇ ਇਤਰਾਜ਼ ਨੇ ਲੋਕਾਂ ਨੂੰ, ਕਈਆਂ ਤੇ ਤਾਂ ਕੋਈ ਕਿਸੇ ਤੇ ਪਰਚਾ ਦਰਜ ਹੋਇਆ ਸੀ, ਕਿਸੇ ਤੇ ਕੁਛ ਸੀ, ਕਿਸੇ ਤੇ ਕੁਛ ਸੀ। ਇਸ ਕਰਕੇ ਵਾਈਸ ਚਾਂਸਲਰ ਪੰਜਾਬੀ ਯੂਨੀਵਰਸਿਟੀ ਦਾ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਇੱਕ ਕੋਲ ਹੀ ਚਾਰਜ ਹੈ। ਨਵੇਂ ਬੰਦੇ ਮਿਲਦੇ ਨਹੀਂ ਹੈ ਚੱਜ ਦੇ, ਜਾਂ ਨੀਅਤ ਨਹੀਂ ਹੈ ਕਿ ਨਵੇਂ ਬੰਦੇ ਕਿਸੇ ਚੱਜ ਦੇ ਨੂੰ ਲਾਉਣਾ। ਜਿਹੋ ਜਿਹੇ ਕੋਈ ਆਉਂਦੇ ਨੇ ਤੇ ਉਹਦੇ ਚੋਂ ਫੈਸਲਾ ਨਹੀਂ ਤੁਸੀਂ ਕਰ ਪਾ ਰਹੇ। ਇਸੇ ਢੰਗ ਦੇ ਨਾਲ ਪੰਜਾਬ ਲੋਕ ਸੇਵਾ ਕਮਿਸ਼ਨ ਤੇ ਪੀਪੀਐਸਸੀ ਜਿਹਨੂੰ ਕਹਿੰਦੇ ਨੇ, ਜਿਹੜੇ ਗਜ਼ਟਡ ਪੋਸਟਾਂ ਨਾਰਮਲੀ ਜਿੰਨੀਆਂ ਵੀ ਨੇ, ਡਾਇਰੈਕਟਲੀ ਪੀਪੀਐਸ ਕੱਢਦਾ ਤੇ ਐਗਜ਼ਾਮ ਲੈਂਦਾ ਤੇ ਐਗਜ਼ਾਮ ਲੈਣ ਤੋਂ ਬਾਅਦ, ਪ੍ਰੀਖਿਆ ਤੋਂ ਬਾਅਦ ਇੰਟਰਵਿਊ ਤੇ ਬੰਦੇ ਸਿਲੈਕਟ ਹੁੰਦੇ ਨੇ। ਹੁਣ ਉਹਦੇ 'ਚ ਮੈਂਬਰ ਨਹੀਂ ਹੈ ਚਾਰ, ਇੱਕੋ ਹੀ ਮੈਂਬਰ ਹੈ, ਉਸ ਨੂੰ ਚੇਅਰਮੈਨ ਦਾ ਚਾਰਜ ਦਿੱਤਾ ਹੋਇਆ ਤੇ ਕੋਈ ਹੈ ਨਹੀਂ ਹੈ, ਭਰਤੀ ਕਿਵੇਂ ਹੋਏਗੀ?
ਚਾਰ ਮੈਂਬਰਾਂ ਲਈ ਐਡਵਰਟਾਈਜ਼ਮੈਂਟ ਦਿੱਤੀ ਹੈ ਸਰਕਾਰ ਨੇ, ਦੋ ਅਫੀਸ਼ੀਅਲ ਤੇ ਦੋ ਨਾਨ ਅਫੀਸ਼ੀਅਲ। ਦੋ ਮਈ ਤੱਕ ਉਹ ਜਿਹੜੀਆਂ ਅਰਜ਼ੀਆਂ ਨੇ ਉਹ ਪਹੁੰਚ ਜਾਣ ਦੀ ਗੱਲ ਕੀਤੀ ਹੈ ਇਸ਼ਤਿਹਾਰ ਦੇ ਮੁਤਾਬਕ। ਪਰ ਇਹ ਪਹਿਲੀ ਵਾਰ ਨਹੀਂ ਐਡਵਰਟਾਈਜ਼ਮੈਂਟ ਦਿੱਤੀ। ਇੱਕ ਐਡਵਰਟਾਈਜ਼ਮੈਂਟ ਇਹ ਤੋਂ ਪਹਿਲਾਂ ਵੀ ਅੱਠ ਫਰਵਰੀ ਦੋ ਹਜ਼ਾਰ ਚੌਵੀ ਨੂੰ ਦਿੱਤੀ ਗਈ ਸੀ, ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ। ਦੂਸਰੀ ਐਡਵਰਟਾਈਜ਼ਮੈਂਟ ਸੱਤ ਮਾਰਚ ਦੋ ਹਜ਼ਾਰ ਚੌਵੀ ਨੂੰ ਦਿੱਤੀ ਗਈ ਸੀ, ਇਹਨੂੰ ਵੀ ਸਾਲ ਤੋਂ ਜ਼ਿਆਦਾ ਹੋ ਗਿਆ। ਨਾਲ ਇਹ ਕਿਹਾ ਗਿਆ ਜਿਹੜੀ ਨਵੀਂ ਐਡਵਰਟਾਈਜ਼ਮੈਂਟ ਹੈ ਕਿ ਪਹਿਲਾਂ ਜਿਨ੍ਹਾਂ ਨੇ ਅਪਲਾਈ ਕਰਤਾ ਅੱਠ ਫਰਵਰੀ ਦੋ ਹਜ਼ਾਰ ਚੌਵੀ ਨੂੰ, ਸੱਤ ਮਾਰਚ ਦੋ ਹਜ਼ਾਰ ਚੌਵੀ ਨੂੰ, ਉਹਨਾਂ ਨੂੰ ਅਪਲਾਈ ਕਰਨ ਦੀ ਲੋੜ ਨਹੀਂ, ਨਵੇਂ ਬੰਦਿਆਂ ਲਈ ਹੈ ਕਿ ਨਵੇਂ ਬੰਦੇ ਅਪਲਾਈ ਕਰਨ, ਉਹਨਾਂ ਦੀ ਤਾਂ ਮੰਨ ਲਈ ਜਾਊਗੀ। ਹੁਣ ਇਹਦਾ ਸਵਾਲ ਇਹ ਹੈ ਕਿ ਪਹਿਲਾਂ ਜਿਹੜੇ ਜੈਨੂਅਨ ਬੰਦੇ ਸੀ ਤੁਹਾਡੇ ਮੁਤਾਬਕ ਉਹਨਾਂ ਨੇ ਅਪਲਾਈ ਨਹੀਂ ਕੀਤਾ? ਜੇ ਅਪਲਾਈ ਨਹੀਂ ਕੀਤਾ ਜਾਂ ਤੁਹਾਡੇ ਕੋਲ ਆਏ ਹੀ ਨਹੀਂ, ਤਾਂ ਇਹ ਵੀ ਬੜੀ ਹਾਸੋਹੀਣੀ ਗੱਲ ਹੈ ਕਿ ਸਰਕਾਰ ਹੈ, ਐਡੀਆਂ ਵੱਡੀਆਂ ਪੋਸਟਾਂ ਨੇ ਉਹ ਔਰ ਬਹੁਤ ਵੱਡੀ ਅਥਾਰਟੀ ਹੈ, ਜੇ ਉਹਦੇ 'ਚ ਤੁਹਾਨੂੰ ਸਾਲ ਸਵਾ ਸਾਲ ਤੋਂ ਕੰਮ ਦੇ ਬੰਦੇ ਨਹੀਂ ਲੱਭੇ, ਹੁਣ ਨਵੇਂ ਸਿਰੋਂ ਐਡਵਰਟਾਈਜ਼ਮੈਂਟ ਦੇ ਰਹੇ ਹੋ, ਜਾਂ ਕੋਈ ਇਹੋ ਜਿਹੀ ਗੱਲ ਸੀ ਤੁਸੀਂ ਜਾਣਬੁੱਝ ਕੇ ਲਟਕਾ ਕੇ ਰੱਖਿਆ, ਤੁਹਾਡੇ ਤੋਂ ਫੈਸਲਾ ਨਹੀਂ ਹੋਇਆ, ਦਿੱਲੀ ਤੋਂ ਇਜਾਜ਼ਤ ਨਹੀਂ ਮਿਲੀ, ਜਾਂ ਤੁਸੀਂ ਇੱਥੇ ਨਹੀਂ ਕਰ ਪਾ ਰਹੇ ਸੀਗੇ, ਸਮੱਸਿਆ ਹੋਣੀ ਹੈ ਕੋਈ ਨਾ ਕੋਈ, ਜਾਂ ਕੋਈ ਹੋਰ ਬੰਦਾ ਕਿਤੋਂ ਫ੍ਰੀ ਹੋਣਾ ਹੋਣਾ ਜਿਹੜਾ ਤੁਸੀਂ ਰੱਖਣੇ ਨੇ, ਉਹ ਬੰਦੇ ਨੂੰ ਸਾਲ ਦੇਣਾ ਹੋਊਗਾ, ਪਹਿਲਾਂ ਕਿਤੇ ਹੋਰ ਬਿਜੀ ਹੋਣਗੇ, ਉਹਨਾਂ ਕਰਕੇ ਲਟਕਾ ਕੇ ਰੱਖੀ, ਉਹਨਾਂ ਤੋਂ ਨਵੇਂ ਸਿਰਿਓਂ ਮੰਗੀਆਂ ਜਾ ਰਹੀਆਂ ਨੇ। ਜਦੋਂ ਇੰਨੀਆਂ ਚੀਜ਼ਾਂ ਵਾਪਰ ਜਾਂਦੀਆਂ ਨੇ ਤਾਂ ਡਾਊਟ ਹੋਣਾ, ਸ਼ੱਕ ਹੋਣਾ, ਇਹ ਸੁਭਾਵਿਕ ਜਿਹੀ ਗੱਲ ਹੈ। ਔਰ ਇਸ ਕਰਕੇ ਇਹ ਬਹੁਤ ਪੰਜਾਬ ਸਰਕਾਰ ਦੇ ਕ੍ਰੈਡੀਬਿਲਟੀ ਤੇ ਭਰੋਸੇਯੋਗਤਾ ਤੇ ਸਵਾਲ ਹੈ। ਸਰਕਾਰ ਨੂੰ ਇਹ ਗੱਲ ਪੰਜਾਬੀਆਂ ਦੇ ਨਾਲ ਸ਼ੇਅਰ ਕਰਨੀ ਚਾਹੀਦੀ ਹੈ ਕਿ ਤੁਹਾਡੇ ਕੋਲ ਕਿੰਨੀਆਂ ਆਈਆਂ ਸੀ ਅਰਜ਼ੀਆਂ, ਹੁਣ ਤੱਕ ਫੈਸਲਾ ਨਾ ਹੋਣ ਦੇ ਕਾਰਨ ਕੀ ਨੇ, ਇੰਨਾ ਸਮਾਂ ਜਦੋਂ ਲੰਘਾਤਾ ਤਾਂ ਨਵੀਆਂ ਪੋਸਟਾਂ ਨਹੀਂ ਨਿਕਲੀਆਂ, ਤੇ ਨਵੀਆਂ ਪੋਸਟਾਂ ਨਹੀਂ ਨਿਕਲੀਆਂ, ਬਹੁਤ ਸਾਰੇ ਓਵਰੇਜ ਹੋ ਜਾਣ ਹੋ ਗਏ ਹੋਣਗੇ, ਬਹੁਤ ਸਾਰੇ ਬੰਦਿਆਂ ਦਾ ਪ੍ਰੋਸੈਸ ਚੱਲਿਆ, ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਇਹ ਬਹੁਤ ਸਾਰੇ ਮਾਮਲੇ ਨੇ ਜਿਹੜੇ ਲੋਕਾਂ, ਨੌਜਵਾਨਾਂ ਦੇ ਨਾਲ, ਰੁਜ਼ਗਾਰ ਨਾਲ ਜੁੜੇ ਹੋਏ ਨੇ, ਤੇ ਰੁਜ਼ਗਾਰ ਨੂੰ ਤੁਸੀਂ ਕਿੰਨਾ ਕੁ ਸੀਰੀਅਸਲੀ ਲੈਂਦੇ ਹੋ ਤੇ ਇਹਦੇ ਤੋਂ ਨਜ਼ਰ ਆ ਜਾਂਦਾ। ਇੱਕ ਹੋਰ ਗੱਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਸੀ ਕਿ ਉਹ ਹੁਣ ਦੁਬਾਰਾ ਬਲਵੰਤ ਸਿੰਘ ਰਾਜੋਆਣਾ ਤੇ ਬੰਦੀ ਸਿੰਘਾਂ ਦੇ ਵਾਸਤੇ ਇਸ ਮੁੱਦੇ ਨੂੰ ਉਠਾਉਣਗੇ ਔਰ ਸਰਕਾਰ ਨੂੰ ਇੱਕ ਲੈਵਲ ਦੀ ਚੇਤਾਵਨੀ ਵੀ ਦਿੱਤੀ ਜ਼ੁਬਾਨੀ ਕਲਾਮੀ ਤਾਂ ਕਿ ਇਹ ਭੀਖ ਨਹੀਂ ਹੈ, ਹੱਕ ਮੰਗ ਰਿਹਾ ਸੀ। ਪਰ ਹੁਣ ਇਹਦੇ ਨਾਲ ਦੀ ਨਾਲ ਬੰਦੀ ਸਿੰਘਾਂ ਬਾਰੇ ਇੱਕ ਮੋਰਚਾ ਚੱਲ ਰਿਹਾ ਆਲਰੇਡੀ ਮੋਹਾਲੀ ਤੇ ਚੰਡੀਗੜ੍ਹ ਦੀਆਂ ਅਮਰੋਹਾ ਤੇ ਵਿਚਕਾਰ। ਹਾਲਾਂਕਿ ਉਹ ਮੋਰਚਾ ਇੱਕ ਵਾਰ ਬਹੁਤ ਉਭਾਰ ਤੇ ਸੀ, ਫਿਰ ਡਾਊਨ ਚਲਾ ਗਿਆ, ਕੁਝ ਲੋਕ ਬੈਠਦੇ ਨੇ, ਕੁਝ ਨਹੀਂ ਬੈਠਦੇ, ਪਰ ਹੁਣ ਉਹਦੇ ਮੋਰਚੇ ਨੂੰ ਦੁਬਾਰਾ ਐਕਟਿਵ ਕਰਨ ਦੇ ਲਈ ਇੱਕ ਮੀਟਿੰਗ ਕਿਸਾਨ ਭਵਨ 'ਚ ਹੋਈ ਸੀ ਕੱਲ, ਜਿਹੜੀ ਮੀਟਿੰਗ 'ਚ ਕਾਫੀ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਆਏ, ਐਸਕੇਐਮ ਦੇ, ਜਿਸ 'ਚ ਬਲਵੀਰ ਰਾਜੇਵਾਲ ਉਹਨਾਂ ਤੋਂ ਲੈ ਕੇ ਡਾਕਟਰ ਦਰਸ਼ਨਪਾਲ ਤੋਂ ਲੈ ਕੇ ਕਾਫੀ ਜ਼ਿਆਦਾ ਜਥੇਬੰਦੀਆਂ ਸੀ, ਤੇ ਈਵਨ ਕੁਝ ਉਹ ਸ਼ਖਸੀਅਤਾਂ ਵੀ ਆਈਆਂ ਜਿਹੜੀਆਂ ਪਹਿਲਾਂ ਇਸ ਮੋਰਚੇ ਦੇ ਵਿੱਚ ਸ਼ਾਇਦ ਕਦੇ ਨਹੀਂ ਆਏ। ਪਰ ਪ੍ਰੋਫੈਸਰ ਮਨਜੀਤ ਸਿੰਘ, ਜਿਹੜੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹੇ ਨੇ, ਤਖਤ ਕੇਸਗੜ੍ਹ ਸਾਹਿਬ ਦੇ ਵੀ ਰਹੇ ਨੇ, ਬਾਬਾ ਸੇਵਾ ਸਿੰਘ ਉਹ ਵੀ ਆਏ ਸੀ, ਹੋਰ ਕਈ ਮਹਾਂਪੁਰਖ ਜਿਹੜੇ ਇਸ ਪੱਧਰ ਦੇ ਉੱਤੇ ਆਏ ਇਹਦੇ 'ਚ। ਉਹਨਾਂ ਨੇ ਪੰਦਰਾਂ ਮਈ ਨੂੰ ਪ੍ਰੋਟੈਸਟ ਰੱਖੇ ਨੇ ਇਸ ਸਾਰੇ ਮਾਮਲੇ ਦੇ ਉੱਤੇ ਜਾ ਕੇ, ਵੱਡੇ ਪ੍ਰੋਟੈਸਟ ਕਿ ਲੋਕਾਂ ਜਾਇਆ ਜਾਵੇ, ਮੋਰਚਾ ਰਿਵਾਈਵ ਕੀਤਾ ਜਾਵੇ ਬੰਦੀ ਸਿੰਘਾਂ ਦੇ ਸਵਾਲ ਦੇ ਉੱਤੇ। ਇੱਕ ਆਉਣ ਵਾਲੇ ਦਿਨਾਂ 'ਚ ਕੀ ਇਹ ਮੁਹਿੰਮ ਦੇਖੀ ਜਾਏਗੀ ਮੁੜ ਕੇ ਕਿ ਉਹ ਐਕਟਿਵ ਮੁਹਿੰਮ ਦੇ ਤੌਰ ਦੇ ਉੱਤੇ ਜਾ ਰਹੀ ਹੈ? ਔਰ ਉਹਨਾਂ ਮਾਮਲਿਆਂ ਦੇ ਵਿੱਚ ਬਾਰ-ਬਾਰ ਗੱਲ ਹੁੰਦੀ ਰਹੀ ਹੈ ਕਿ ਦਵਿੰਦਰਪਾਲ ਭੁੱਲਰ ਦਾ ਮਾਮਲਾ ਦਿੱਲੀ ਦੇ ਕੋਲ ਸੀ। ਹੁਣ ਦਿੱਲੀ ਦੀ ਸਰਕਾਰ ਕੇਜਰੀਵਾਲ ਦੀ ਸੀ, ਇਹਨਾਂ ਨੇ ਵੀ ਉਹਨੂੰ ਪ੍ਰਵਾਨ ਨਹੀਂ ਕੀਤਾ, ਤੇ ਹੁਣ ਬੀਜੇਪੀ ਦੀ ਆ ਗਈ ਉੱਥੇ ਗਵਰਨਮੈਂਟ, ਤਾਂ ਬੀਜੇਪੀ ਦੀ ਸਰਕਾਰ ਦਿੱਲੀ ਦੀ ਕੋਈ ਕਰੂਗੀ ਜਾਂ ਨਹੀਂ ਕਰੂਗੀ? ਔਰ ਹੋਰ ਵੀ ਕਈ ਸਟੇਟਾਂ ਨੇ ਜਿੱਥੇ ਜਿਹੜੇ ਜਿਹੜੇ ਸਟੇਟਾਂ ਦੇ ਵਿੱਚੋਂ ਜੇ ਉਹਨਾਂ ਨੂੰ ਛੱਡਣਾ ਹੈ ਤਾਂ ਛੱਡਿਆ ਜਾਏਗਾ। ਹਾਲਾਂਕਿ ਗਵਰਨਮੈਂਟ ਆਫ ਇੰਡੀਆ ਨੇ ਰਾਜੋਆਣਾ ਸਮੇਤ ਅੱਠ ਨਾਵਾਂ ਨੂੰ ਪ੍ਰਵਾਨਗੀ ਦਿੱਤੀ ਸੀ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਸਾਲਾਂ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਨੋਟੀਫਾਈ ਹੋਇਆ ਸੀ, ਫਿਰ ਉਹ ਤੋਂ ਵਿਡਰਾ ਕਰਕੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਬਹੁਤ ਬੜਾ ਕੁਐਸਚਨ ਹੈ। ਪੈਰੋਲ ਵੀ ਕਈਆਂ ਨੂੰ ਨਹੀਂ ਮਿਲ ਰਹੀ ਤੇ ਕਈਆਂ ਨੂੰ ਇੰਨੇ ਇੰਨੇ ਸਾਲ ਹੋ ਗਏ, ਜੇ ਕਤਲ ਦਾ ਮੁਕੱਦਮਾ ਜਾਂ ਉਮਰ ਕੈਦ ਵੀ ਹੋਈ ਹੈ ਤਾਂ ਵੀ ਉਹਨਾਂ ਨੂੰ ਉਨੀ ਭੁਗਤ ਲਈ ਹੈ ਲਗਭਗ ਉਹਨਾਂ ਨੇ ਸਜ਼ਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਇਸੇ ਕਰਕੇ ਕਿ ਇਤਰਾਜ਼ ਵੀ ਵਾਰ-ਵਾਰ ਉੱਠਦਾ ਇਹਨਾਂ ਮੀਟਿੰਗਾਂ ਦੇ ਵਿੱਚ ਕਿ ਰਾਮ ਰਹੀਮ ਤੇ ਜਿੰਨੀ ਕਿਰਪਾ ਦ੍ਰਿਸ਼ਟੀ ਹੈ ਗਵਰਨਮੈਂਟ ਦੀ, ਤੇ ਉਨੀ ਦੂਜੇ ਪਾਸੇ ਕਿਉਂ ਨਹੀਂ, ਬਲਕਿ ਦੂਜੇ ਪਾਸੇ ਜਿੰਨੀ ਸਖਤੀ ਹੈ। ਇਹ ਬੇਹੱਦ ਇੱਕ ਅਲਾਰਮਿੰਗ ਗੱਲ ਹੈ ਕਿ ਗਵਰਨਮੈਂਟ ਆਫ ਇੰਡੀਆ ਤੇ ਬਾਕੀ ਦੀਆਂ ਸਰਕਾਰਾਂ ਜਿਹੜੀਆਂ ਨੇ ਉਹ ਕਿਸ ਢੰਗ ਦੇ ਨਾਲ ਜਿਹੜੇ ਇਹ ਬੰਦੀ ਸਿੰਘਾਂ ਦੇ ਬਾਰੇ ਇਨਸੈਂਸਿਟਿਵ ਨੇ ਜਾਂ ਇਹੋ ਜਿਹੇ ਮਾਮਲਿਆਂ ਦੇ ਬਾਰੇ ਗੈਰ ਸੰਵੇਦਨਸ਼ੀਲ ਨੇ, ਜਿਹੜੇ ਮਾਮਲਿਆਂ ਨੂੰ ਸੌਖੇ ਹੱਲ ਕੀਤਾ ਜਾ ਸਕਦਾ, ਭਰੋਸਾ ਬਿਲਡਅਪ ਕੀਤਾ ਜਾ ਸਕਦਾ ਭਾਈਚਾਰਿਆਂ ਦੇ ਵਿੱਚ, ਪਰ ਉਹਨਾਂ ਨੂੰ ਕਾਇਮ ਰੱਖਿਆ ਜਾਣਾ, ਕੰਟਰਾਡਿਕਸ਼ਨ ਲਗਾਤਾਰ ਚਲਾਈ ਜਾਣਾ, ਇਹ ਕਿਹਦੇ ਫੇਵਰ 'ਚ ਹੈ? ਕਿਸੇ ਦੇਸ਼ ਦੇ ਫੇਵਰ 'ਚ ਹੈ, ਕਿਸੇ ਖਿੱਤੇ ਦੇ ਫੇਵਰ 'ਚ ਹੈ, ਕਿਸੇ ਪਾਰਟੀ ਦੇ ਫੇਵਰ 'ਚ ਹੈ, ਜਾਂ ਫਿਰ ਇਹਨਾਂ ਨੂੰ ਨਿਪਟਾਉਣਾ ਕਿਸੇ ਦੇ ਫੇਵਰ 'ਚ ਹੈ? ਇਸ ਲਈ ਇਹਨਾਂ ਮੁੱਦਿਆਂ ਦੇ ਉੱਤੇ ਧਿਆਨ ਦੇਣ ਦੀ ਲੋੜ ਹੈ। ਫਿਲਹਾਲ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।